ਖਬਰ hoshiarpur ਦੇ ਹਲਕਾ tanda ਅਧੀਨ ਆਉਂਦੇ ਪਿੰਡ ਨੱਥੂਪੁਰ ਤੋਂ ਹੈ, ਜਿੱਥੇ ਕਿ ਅੱਜ ਚੜ੍ਹਦੀ ਸਵੇਰ ਹੀ ਲੁਟੇਰਿਆਂ ਵੱਲੋਂ ਇੱਕ parwasi ਮਜ਼ਦੂਰ ਨੂੰ ਨਿਸ਼ਾਨਾ ਬਣਾਉਂਦਿਆਂ ਹੋਇਆਂ ਉਸ ਤੋਂ 2000 ਰੁਪਏ ਦੀ ਨਕਦੀ ਅਤੇ ਉਸ ਦਾ mobile ਲੁੱਟ ਲਿਆ ਤੇ ਉਸ ਨੂੰ ਗੰਭੀਰ ਰੂਪ 'ਚ ਜ਼ਖਮੀ ਕਰ ਦਿੱਤਾ, ਜਿਸ ਤੋਂ ਬਾਅਦ parwasi ਨੂੰ ਜ਼ਖਮੀ ਹਾਲਤ ਵਿੱਚ ਇਲਾਜ ਲਈ ਨਿੱਜੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ। ਘਟਨਾ ਦੀ ਸੂਚਨਾ ਤੋਂ ਬਾਅਦ ਥਾਣਾ tanda ਦੀ police ਵੱਲੋਂ ਵੀ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਜਾਣਕਾਰੀ ਮੁਤਾਬਕ ਪਿੰਡ ਨੱਥੂਪੁਰ 'ਚ ਅੱਜ ਚੜ੍ਹਦੀ ਸਵੇਰ ਜਦੋਂ parwasi ਮਜ਼ਦੂਰ ਕਿਸ਼ਨ ਹਵੇਲੀ ਪਸ਼ੂਆਂ ਨੂੰ ਪੱਠੇ ਪਾਉਣ ਲਈ ਜਾ ਰਿਹਾ ਸੀ, ਤਾਂ ਇਸ ਦੌਰਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਤਿੰਨ ਲੁਟੇਰਿਆਂ ਨੇ ਤੇਜ਼ਧਾਰ ਹਥਿਆਰਾਂ ਨਾਲ ਉਸ ਉੱਪਰ ਹਮਲਾ ਕਰ ਦਿੱਤਾ, ਜਿਸ ਨਾਲ parwasi ਮਜ਼ਦੂਰ ਗੰਭੀਰ ਜ਼ਖਮੀ ਹੋ ਗਿਆ ਤੇ ਲੁਟੇਰੇ ਉਸ ਕੋਲੋਂ 2000 ਰੁਪਏ ਦੀ ਨਕਦੀ ਅਤੇ ਉਸ ਦਾ mobile ਲੁੱਟ ਕੇ ਫਰਾਰ ਹੋ ਗਏ।
ਮੈਂ ਇਸ ਦਾ ਮਾਲਕ ਹਾਂ। ਇਹ ਕਿਸ਼ਨ ਪੁੱਤਰ ਮੁਖਲੈਲ, ਪਿੰਡ ਨੱਥੂਪੁਰ, ਇਹ ਮੇਰਾ ਨੌਕਰ ਹੈ। ਇਹ ਤਕਰੀਬਨ 4:30 ਵਜੇ ਪੈਲਸ 'ਚੋਂ ਉੱਠ ਕੇ ਹਵੇਲੀ ਵਿੱਚ ਪਸ਼ੂਆਂ ਨੂੰ ਪੱਠੇ ਪਾਉਣ ਚੱਲਿਆ ਸੀ। ਇਹ ਮੇਰੇ ਨਾਲ ਪਸ਼ੂਆਂ ਦਾ ਕੰਮ ਤੇ ਖੇਤੀ ਦਾ ਕੰਮ ਕਰਦਾ ਹੈ ਤੇ ਕੁਝ ਤਿੰਨ ਅਣਪਛਾਤੇ ਬੰਦੇ ਆਏ, ਉਹਨਾਂ ਨੇ ਇਹਨੂੰ ਡਾਟ ਮਾਰੇ, ਧੌਣ ਤੇ ਕਾਫੀ ਜ਼ਖਮੀ ਕਰ ਦਿੱਤਾ। ਇਹਦੇ ਕੋਲੋਂ ਇੱਕ mobile, ਕੁਝ ਨਗਦੀ ਖੋਹ ਕੇ ਪ੍ਰੇਮਪੁਰ ਵੱਲ ਨੂੰ ਫਰਾਰ ਹੋ ਗਏ। ਤੇ police ਪ੍ਰਸ਼ਾਸਨ ਤੋਂ ਇਹੀ ਇਹ ਮੰਗਣਾ ਕਿ ਇਸ ਦੀ ਜਾਂਚ ਕੀਤੀ ਜਾਵੇ ਕਿ ਸਵੇਰੇ ਸਵੇਰੇ ਜੋ ਸੈਰ ਕਰਨ ਜਾਂਦੇ ਨੇ, ਉਹਨਾਂ ਦੀ ਵੀ ਨਿਗਰਾਨੀ ਕੀਤੀ ਜਾਵੇ।
ਕਿੰਨੀ ਕੁ ਨਗਦੀ ਸੀਗੀ ਇਹਦੇ ਕੋਲ?
2000 ਰੁਪਇਆ ਇਸ ਕੋਲ ਨਗਦੀ ਸੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆਪਾਂ?
ਕਿ ਇਸ ਦੀ ਜਾਂਚ ਕੀਤੀ ਜਾਵੇ, ਉਹਨਾਂ ਦੇ ਗਸ਼ਤ ਕੀਤੀ ਜਾਵੇ ਸਵੇਰੇ ਸਵੇਰੇ ਕਿ ਇਹ ਮੁਜਰਮ ਫੜੇ ਜਾਣ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.